ਇਹ ਫਰਾਲੇ ਸਾਰੇ ਭੱਜ ਗਏ ਇਹ ਸਿਰ ਸਾਮਾਨ ਇਹਦੇ ਕੋਈ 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 ਬੰਦੇ ਦੀਆਂ ਐਲੀਅੰਸ ਨਹੀਂ ਆ ਪੈਕਿੰਗ ਲਾਉਣ ਤੇ ਕੰਮਾ ਗਏ ਬਹੁਤ ਸਪੈਕਸ ਨੇ ਪਿੱਛੇ ਪਸੂ ਭੱਜ ਗਏ ਜੇ ਪੁੱਤ ਢਾਲ ਕੇ ਛੱਡੋ ਪਰ ਇਹਦੇ ਕੋਲ ਸਿਰ ਕੁਝ ਕੈਸ਼ ਆਪਾਂ ਨੂੰ ਜਿਹੜਾ ਸਾਥੀ ਜਰਾ ਮੇਰਾ ਵੀ ਇਹ ਫੈਲਾਉਣ ਦੇ ਪਰਚੇ ਹੈਗੇ ਤੇ ਇਹ ਤੇ ਹੈਗੇ ਇਹਦੇ ਨਾਮ ਤੇ ਹੈਗੇ कैसर रूल कैसे दर्ज तस्वीर में तो मतलब है इतना सारा बहुत ज्यादा मतलब लोग ही है काम करने वाला लोग कैसे लोग आ मांग आ और के पास हम लोग और कहानियां की कैकिंग वाली वो साइकिल क्लच भी नहीं करी मतलब ਆ ਗਿਆ ਮੇਰਾ ਉਸਮਾਨ ਮੇਰੇ ਸੰਦਾ ਸੀ ਨਾਲ ਉੱਥੇ ਹੀ ਸੀ ਤੇ ਹੈਗਾ ਉਹ ਫੋਟੋਸ ਤਸਵੀਰਾਂ ਚ ਕਾਜ ਨਹੀਂ ਕੀਤਾ ਕਿ ਕਿਤੋਂ ਆ ਚੁੱਕੀ ਦੀ ਬੋਲੋ ਉਹ ਤੇ ਕੈਮਰੇ ਤੋਂ ਨਹੀਂ ਪਿੱਛੇ ਲੱਗੇ ਹੈ ਜੀ ਸਰ ਸਰ ਅੱਜ ਕਿੱਦਾਂ ਦਾ ਜਿਹੜਾ ਆਪਰੇਸ਼ਨ ਚਲਾਇਆ ਗਿਆ ਹੈਗਾ ਇੱਕ ਜਿਹੜਾ ਸਾਰੇ ਪੰਜਾਬ ਚ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਉਹ ਜਿਹੜੀ ਸਾਡੀ ਕੈਂਪੇਨ ਜਿਹੜੀ ਚੱਲ ਰਹੀ ਹੈ ਉਸੇ ਕੈਂਪੇਨ ਦੇ ਵਿੱਚ ਅੱਜ ਪਟਿਆਲਾ ਡਿਸਟ੍ਰਿਕਟ ਦੇਖੇ ਅੱਠ ਜਗ੍ਹਾ ਤੇ ਰੈਗੂਲਰ ਜਿਹੜਾ ਉਹ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਜੇ ਸੰਗਰੂਰ ਦੇਖਿਆ ਜਾਵੇ ਸੁਨਾਮ ਚੱਲ ਰਿਹਾ ਮਲੇਰਕੋਟਲੇ ਚੱਲ ਰਿਹਾ ਬਰਨਾਲੇ ਆ ਤਿੰਨ ਜਗ੍ਹਾ ਤੇ ਬਰਨਾਲੇ ਚੱਲ ਰਿਹਾ ਪਰਪਸ ਇਹਦਾ ਇਹ ਹੈ ਇੱਕ ਜਦੋਂ ਪਿਛਲੇ 10-15 ਦਿਨ ਤੋਂ ਪਬਲਿਕ ਵੱਲੋਂ بڑے ਵੱਡੇ ਲੈਵਲ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਤੇ ਸਪੋਰਟ ਮਿਲਣੀ ਸ਼ੁਰੂ ਹੋ ਗਈ ਕੋਈ ਵੀ ਕੈਂਪੇਨ ਉਹਨਾਂ ਚਿਰ ਕਾਮਯਾਬ ਨਹੀਂ ਹੁੰਦੀ ਜਦ ਤੱਕ ਲੋਕਾਂ ਦੀ ਸਪੋਰਟ ਨਾ ਹੋਵੇ ਹੁਣ ਬੈਸਟ ਪਾਰਟ ਇਹ ਆ ਵੀ ਲੋਕ ਅੱਗੇ ਆ ਕੇ ਇਹਨੂੰ ਇਹ ਲੋਕਾਂ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਆਪਦੇ ਏਰੀਆ 'ਚ ਡਰੱਗ ਨਹੀਂ ਵੇਚਣ ਦੇਣੀ ਤੇ ਜੇ ਪਬਲਿਕ ਦੀ ਇਵੇਂ ਸਪੋਰਟ ਰਹੀ ਮੈਨੂੰ ਲੱਗਦਾ ਵੀ ਜਲਦੀ ਜਿਹੜੇ ਆ ਜਿੰਨੇ ਵੀ ਨਸ਼ਾ ਵੇਚਣ ਵਾਲੇ ਉਹ ਹਵਾਲਾਤਾਂ ਦੇ ਵਿੱਚ ਹੋਣਗੇ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਤੇ ਜਿਹੜੀਆਂ ਪ੍ਰਾਪਰਟੀਆਂ ਨਾਜਾਇਜ਼ ਜ਼ਮੀਨਾਂ ਤੇ ਕਬਜ਼ਾ ਕਰਕੇ ਸਰਕਾਰੀ ਜ਼ਮੀਨਾਂ ਤੇ ਸ਼ਾਮਲਾੜ ਜ਼ਮੀਨਾਂ ਤੇ ਜਾਂ ਮਿਊਸਪਲ ਦੀਆਂ ਜ਼ਮੀਨਾਂ ਤੇ ਜਿਹੜੇ ਨਜਾਇਜ਼ ਕਬਜ਼ਾ ਕਰਕੇ ਡਰ ਦੇ ਕੇ ਜਾਂ ਇਲੀਗਲ ਮਣੀ ਦਾ ਲੋਕਾਂ ਨੂੰ ਡਰਾਵਾ ਦੇ ਕੇ ਉਹ ਕੀਤੀਆਂ ਉਹਨਾਂ ਦੇ ਖਿਲਾਫ ਮਿਊਸਪਲਟੀ ਜਿਹੜੀਆਂ ਡਿਪਟੀ ਕਮਿਸ਼ਨਰ ਆਫਿਸ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਉਹ ਕਾਰਵਾਈ ਕੀਤੀ ਜਾਊਗੀ ਇਸ ਕਰਕੇ ਇੱਕ ਤੁਹਾਡੇ ذریعے ਵੀ ਮੈਸੇਜ ਵੀ ਦੇਣਾ ਚਾਹਾਂਗੇ ਕਿ ਲੋਕਾਂ ਨੂੰ ਬਰਬਾਦ ਨਾ ਕਰੋ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਆਪਦੇ ਘਰ ਨਾਲ ਸਾਰੋ ਕਿਉਂਕਿ ਇਹ ਕਰ ਰਹਿਣੇ ਨਹੀਂ ਹੁਣ ਜਿਹੜੇ ਤੁਸੀਂ ਨਜਾਇਜ਼ ਜਿਹੜੇ ਉਹ ਕਰੇ ਉਹ ਸਾਰੀਆਂ ਕੀਤੀਆਂ ਇਸ ਕਰਕੇ ਇਹ ਵਾਰਨਿੰਗ ਵੀ ਹੈ ਤੇ ਕੰਪੇਨ ਵੀ ਇਵੇਂ ਚੱਲਦੀ ਰਹੂਗੀ ਅੱਜ ਵਾਲੀ ਅਸੀਂ ਸਾਡੀ ਕੰਪੇਨ ਦੇ ਵਿੱਚ ਕੋਈ ਲਗਭਗ 3 ਲੱਖ ਤਾਂ ਅਨ ਅਕਾਊਂਟਡ ਮਨੀ ਮਿਲੀ ਹੈ ਜਿਸ ਘਰ ਦੇ ਵਿੱਚ ਆਪਾਂ ਖੜੇ ਆ ਉਥੇ ਇਲੈਕਟ੍ਰੋਨਿਕ ਕੰਡਾ ਤੇ ਇੱਕ ਜਿਹੜੀ ਹਜੇ ਗਿਨਣ ਵਾਲੀ ਹੈ ਡਰੱਗ ਮਨੀ ਕੁਝ ਡਰਗ ਦੀਆਂ ਜਿਹੜੀਆਂ ਉਹ ਜਿਹੜੀਆਂ ਪੌਚੇਸ ਆ ਉਹ ਵੀ ਮਿਲੇ ਅਸਰ ਪਤਾ ਚੱਲੇ ਕਿਸ ਦਾ ਘਰ ਆ ਜੀ ਨਹੀਂ ਨਾ ਹੈ ਲੇਡੀ ਦਾ ਨਾਮ ਇੰਦਰੀ ਇੰਦਰੀ ਇਹ ਦਾ ਕੋਈ ਨਾ ਇਨੰਤਰਾ ਇੰਦਰੀ ਔਰ ਇੰਦਰਾ ਇਹਦਾ ਲੇਡੀ ਦਾ ਨਾਮ ਆ ਤੇ ਉਹ ਜਦੋਂ ਆਪਣੀ ਸੱਚ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਦੇ ਛੱਤ ਵਾਲੇ ਪਾਸੋਂ ਨਾਲ ਦੀਆਂ ਛੱਤਾਂ ਤੋਂ ਮਿਸਿੰਗ ਹੈ ਬਟ ਕੋਈ ਗੱਲ ਨਹੀਂ ਉਹ ਜਿੰਨਾ ਜ਼ਿਕਰ ਕਹਿੰਦੇ ਹੁੰਦੇ ਆ ਵੀ ਜਿੰਨਾ ਮਰਜ਼ੀ ਭੱਜ ਲੈ ਕਾਨੂੰਨ ਤੋਂ ਕੋਈ ਵੀ ਦੂਰ ਨਹੀਂ ਹੈਗਾ ਇਹਨੂੰ ਵੀ ਜਲਦੀ ਅਰੈਸਟ ਕਰਕੇ ਜੇਲ੍ਹ ਦੇ ਦੇ